ਲੈ ਲਓ ਕੁਝ ਵੀ, 50 ਰੁਪਏ ਥਾਲੀ ਹੈ।
ਅੱਛਾ, 50 ਰੁਪਏ ਦੇ ਵਿੱਚ ਅੱਜ ਕੱਲ ਤਾਂ ਮੇਰੇ ਖਿਆਲ ਨਾਲ ਕੁਲਫੀਆਂ ਨਹੀਂ ਆਉਂਦੀਆਂ, ਤੁਸੀਂ ਰੋਟੀ ਪ੍ਰੋਵਾਈਡ ਕਰਾਈ ਜਾ ਰਹੇ ਹੋ, ਉਹ ਵੀ ਘਰ ਦੀ।
ਬਿਲਕੁਲ ਸਰ। ਤੈਨੂੰ ਕਹਿੰਦੇ ਕਿ ਫਿਰ ਉਹਨਾਂ ਨੇ ਖੁਦ ਦੱਸਿਆ ਸੀ ਸਕਰੀਨ ਪਾਉਂਦੇ ਆ। ਮੈਂ ਸੁਣ ਕੇ ਸ਼ੌਕ, ਔਰ ਲੋਕੀ ਇੰਨੇ ਕ੍ਰੇਜ਼ੀ ਹੋ ਕੇ ਪੀਂਦੇ ਐ ਸਭ ਕੁਝ। ਸਾਨੂੰ ਕਹਿੰਦੇ ਕਿ 10 ਰੁਪਏ ਗਲਾਸ ਵੀ ਲੱਸੀ ਮਹਿੰਗੀ ਹੈ, ਤੁਹਾਡੀ ਪਤਲੀ ਹੈ, ਇਹ ਉਹ। ਮੈਂ ਕਿਹਾ ਦੇਖੋ ਠੰਡਕ ਹੈ, ਠੰਡਾ ਕਰਕੇ ਫ੍ਰਿਜ ਵਿੱਚ ਰੱਖ ਕੇ।
ਕੰਪਿਊਟਰ ਤੇ ਹੱਥ ਚਲਾਉਣ ਵਾਲੇ ਢਾਬੇ ਦੇ ਵਿੱਚ ਜਿਹੜਾ ਹੈ ਉਹ ਤਬਦੀਲ ਹੋਇਆ, ਕਿਵੇਂ ਢਾਬਾ ਖੋਲਣਾ ਪੈ ਗਿਆ?
ਫਿਰ ਇਹੀ ਕੁਆਲਿਟੀ ਵੀ ਇਹੀ ਅਸੀਂ ਦੇ ਰਹੇ ਹਾਂ ਤੇ ਸੋਚਿਆ ਸਪੈਸ਼ਲਿਟੀ ਵੀ ਇਹੀ ਰੱਖੀ ਕਿ ਹੋਮਮੇਡ ਫੂਡ ਹੈ। ਮੈਨੂੰ ਬਣਾਉਣਾ ਅੱਛਾ ਆਉਂਦਾ, ਲੋਕੀ ਕਹਿੰਦੇ ਹੈ, ਘਰ ਦੇ ਕਹਿੰਦੇ ਹੈ ਕਿ ਤੂੰ ਖਾਣਾ ਬਹੁਤ ਅੱਛਾ ਬਣਾਉਂਦੀ ਹੈ, ਤੇ ਉਸੇ ਨੂੰ ਸਰ ਮੈਂ ਮਾਰਕੀਟ ਵਿੱਚ ਲੈ ਕੇ ਆਈ।
ਹੁਣ ਘਰ ਦੇ ਤੁਹਾਡੇ ਮੰਨ ਗਏ ਸੀਗੇ, ਕਹਿਣ ਲੱਗ ਪਏ ਸੀ ਕਿ ਬਈ ਆਹ ਕੰਮ ਛੱਡਣ ਲੱਗੇ ਹੋ, ਇੱਕ ਅੱਛੀ ਸੈਲਰੀ, ਇੱਕ ਅੱਛਾ ਪੈਕੇਜ ਛੱਡ ਕੇ ਤੁਸੀਂ ਹੁਣ ਨਵੇਂ ਸਿਰੇ ਤੋਂ ਸ਼ੁਰੂਆਤ ਕਰਨ ਲੱਗੇ ਹੋ, ਘਰ ਦੇ ਮੰਨ ਗਏ ਸੀਗੇ ਸ਼ੁਰੂਆਤ ਦੇ ਵਿੱਚ? Redbox TV ਦੇ ਨਾਲ ਤੁਸੀਂ ਜੁੜੇ ਹੋ, ਮੈਂ ਹਾਂ Raju Gupta. ਇਸ ਵਕਤ ਅਸੀਂ ਪੰਜਾਬੀ ਕਿਚਨ ਦੇ ਵਿੱਚ ਖੜੇ ਹਾਂ, ਜਿਸ ਜਗ੍ਹਾ ਦੇ ਉੱਤੇ ਘਰ ਦਾ ਖਾਣਾ ਮਿਲਦਾ ਹੈ। ਇਹ ਪੰਜਾਬੀ ਕਿਚਨ ਦੀ ਇੱਕ ਸਟੋਰੀ ਹੈ, ਇੱਕ ਕਹਾਣੀ ਹੈ। ਕਹਾਣੀ ਕੀ ਹੈ ਇਸ ਪਿੱਛੇ, ਉਹ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਤੇ ਇਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਕਿ ਇਹ ਪੰਜਾਬੀ ਕਿਚਨ ਕਿਵੇਂ ਸ਼ੁਰੂ ਹੋਇਆ, ਕਿਵੇਂ ਦੋ IT cell ਵਾਲੇ, ਕਿਵੇਂ ਦੋ ਜਿਹੜਾ ਹੈ ਉਹ ਕੰਪਿਊਟਰਾਈਜ਼ ਕੰਮ ਕਰਨ ਵਾਲੇ ਜਿਹੜੇ ਨੇ ਉਹ ਇਹ ਢਾਬਾ ਖੋਲ੍ਹਦੇ ਨੇ ਅਤੇ ਘਰ ਦਾ ਖਾਣਾ ਲੋਕਾਂ ਨੂੰ ਦਿੰਦੇ ਨੇ। ਉਸ ਬਾਰੇ ਸਾਰਾ ਕੁਝ ਦੱਸਾਂਗੇ, ਪਰ ਉਸ ਤੋਂ ਪਹਿਲਾਂ ਤੁਸੀਂ ਇਹ ਕਿਚਨ ਜ਼ਰੂਰ ਦੇਖੋ। ਇਹ ਜਲੰਧਰ ਦੇ ਕਪੂਰਥਲਾ ਚੌਂਕ ਦੇ ਵਿੱਚ ਸਥਿਤ ਹੈ, ਜੰਮੂ ਹਸਪੀਟਲ ਦੇ ਸਾਹਮਣੇ ਪੰਜਾਬੀ ਕਿਚਨ ਸਥਿਤ ਹੈ। ਜਿਸ ਜਗ੍ਹਾ ਦੇ ਉੱਤੇ ਆਉਂਗੇ ਤੁਸੀਂ ਤਾਂ ਤੁਹਾਨੂੰ ਘਰ ਵਰਗਾ ਜਿਹੜਾ ਹੈ ਉਹ ਖਾਣਾ ਮਿਲੇਗਾ। 9 ਤੋਂ ਜਿਹੜਾ ਹੈ ਉਹ ਸ਼ਨੀਵਾਰ ਨੂੰ, ਜਿਹੜਾ ਸੋਮਵਾਰ ਤੇ ਸ਼ਨੀਵਾਰ ਤੱਕ ਜਿਹੜਾ 9 ਤੋਂ 3 ਵਜੇ ਤੱਕ ਇਹ ਦੁਕਾਨ ਖੁੱਲੀ ਹੁੰਦੀ ਹੈ।
9 ਤੋਂ 9 sir, 9 to 9, 9 to 9।
ਤੇ ਉਸ ਤੋਂ ਬਾਅਦ 5, ਹਾਂ, 9 to 9, sorry, 9 to 9, 9 ਤੋਂ 9 ਇਹ ਜਿਹੜੀ ਹੈ ਉਹ ਦੁਕਾਨ ਖੁੱਲੀ ਹੁੰਦੀ ਹੈ, ਜਿਸ ਜਗ੍ਹਾ ਦੇ ਉੱਤੇ ਆ ਕੇ ਤੁਸੀਂ ਘਰ ਦਾ ਖਾਣਾ ਲਓਗੇ। ਮੈਮ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਪਹਿਲਾਂ ਕੀ ਕੁਝ ਜਿਹੜਾ ਹੈ ਇਸ ਥਾਂ ਦੇ ਉੱਤੇ ਮਿਲਦਾ ਹੈ, ਉਸ ਤੋਂ ਬਾਅਦ ਕਹਾਣੀ ਕੀ ਹੈ ਇਸ ਮਗਰ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਮੈਮ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
Thank you sir.
ਅੱਛਾ, ਮੈਂ ਜ਼ਰੂਰ ਜਾਣਨਾ ਚਾਹੂੰਗਾ, ਪੰਜਾਬੀ ਕਿਚਨ ਤੁਸੀਂ ਸ਼ੁਰੂ ਕੀਤਾ ਹੈ, ਪਹਿਲਾਂ ਤਾਂ ਇਸ ਦੇ ਵਿੱਚ ਮਿਲਦਾ ਕੀ ਕੁਝ ਹੈ, ਉਹ ਥੋੜਾ ਜਿਹਾ ਤੁਸੀਂ ਦਰਸ਼ਕਾਂ ਨੂੰ ਸਾਨੂੰ ਦੱਸ ਦਿਓ ਕਿ ਕਿਹੜੀ ਕਿਹੜੀ ਚੀਜ਼ਾਂ ਤੁਸੀਂ ਦਿੰਦੇ ਹੋ।
ਹਾਂਜੀ ਸਰ, ਮਿਲਦੇ ਦੀ ਗੱਲ ਹੈ, ਮੈਂ ਪਹਿਲਾਂ ਵੀ ਦੱਸਿਆ ਹੈ, ਜਿਸ ਤਰ੍ਹਾਂ ਇੰਟਰਵਿਊਜ਼ ਹੁੰਦੇ ਆ ਤੇ ਆਪਾਂ ਬਿਲਕੁਲ ਹੋਮਮੇਡ ਕੁਆਲਿਟੀ ਹੈ, ਹੋਮਮੇਡ ਫੂਡ ਦੀ ਸਪੈਸ਼ਲਿਟੀ ਰੱਖੀ ਹੈ। ਜਲੰਧਰ ਸ਼ਹਿਰ 'ਚ ਮੈਨੂੰ ਨਹੀਂ ਲੱਗਦਾ, ਜਦੋਂ ਸੰਡੇ ਅਸੀਂ ਜਿਸ ਤਰ੍ਹਾਂ ਹਾਫ ਡੇ ਕਰਦੇ ਹਾਂ, ਸਰ ਨੇ ਦੱਸਿਆ ਹੈ, ਅਸੀਂ ਜਾ ਕੇ ਦੇਖਦੇ ਹਾਂ ਕਿ ਕਿਉਂਕਿ ਕਿਚਨ ਮੇਰੀ ਆਈ ਆ, ਘਰ ਦੇ ਵਿੱਚ ਕਿਚਨ ਮੇਰੀ ਹੈ, ਲੇਕਿਨ ਉਹ ਅਸੀਂ ਯੂਜ਼ ਨਹੀਂ ਕਰਦੇ ਹਨਾ, ਸਿਰਫ ਦੁੱਧ ਚਾਹ ਬੱਚਿਆਂ ਲਈ ਹੋ ਗਿਆ, ਉਹ ਚੀਜ਼ ਬੰਨੀ।
ਤੇ ਸੰਡੇ ਨੂੰ ਅਸੀਂ ਦੇਖਦੇ ਹਾਂ, ਆਊਟਿੰਗ ਕਰਦੇ ਹਾਂ। ਆਹ ਖਾਣਾ ਮੈਨੂੰ ਕਿਤੇ ਵੀ ਨਹੀਂ ਮਿਲਿਆ ਔਰ ਅਸੀਂ ਇੱਥੇ ਹੋਮਮੇਡ ਫੂਡ ਪ੍ਰੋਵਾਈਡ ਕਰਦੇ ਹਾਂ। ਤੁਸੀਂ ਆ ਦੇਖ ਰਹੇ ਹੋ, ਮੈਂ ਟਮਾਟਰ ਕਟਿੰਗ ਕਰ ਰਹੀ ਹਾਂ, ਇੰਨੇ ਵੱਡੇ ਵੱਡੇ, ਇੰਨੀ ਇਸ ਕੁਆਲਿਟੀ ਦੇ ਟਮਾਟਰ ਕੋਈ ਵੀ ਨਹੀਂ ਯੂਜ਼ ਕਰਦਾ ਢਾਬੇ ਦੇ ਵਿੱਚ, ਹੈ ਨਾ? ਤੇ ਉਹ ਛੋਟੇ ਛੋਟੇ ਟਮਾਟਰ ਜਾਂ ਕੁਝ ਜਿਸ ਤਰ੍ਹਾਂ ਗਲੀ ਸੜੀ ਚੀਜ਼, ਕੁਝ ਵੀ ਇਸ ਤਰ੍ਹਾਂ ਦਾ ਯੂਜ਼ ਹੁੰਦਾ ਹੈ ਤੇ ਸਾਹਮਣੇ ਖਾਣਾ ਬਣਦਾ ਆ ਔਰ ਸਾਹਮਣੇ ਹੀ ਵਿਕਦਾ ਆ।
ਹੂੰ, ਬਿਲਕੁਲ। ਅੱਛਾ, ਕੀ ਕੁਝ ਚੀਜ਼ਾਂ ਨੇ ਇਸ ਢਾਬੇ ਦੇ ਵਿੱਚ, ਥੋੜਾ ਦਿਖਾ ਦਿਓ ਜੇ ਸਾਨੂੰ ਸਾਰਾ ਕੁਝ।
ਹਾਂਜੀ ਸਰ, ਰਾਈਸ ਜਿਵੇਂ ਰੋਜ਼ ਚਾਵਲ ਬਣ ਰਹੇ ਹੈ, ਬਿਲਕੁਲ ਜੀ।
ਇਸ ਵਕਤ ਮੇਰੇ ਖਿਆਲ ਨਾਲ ਚਾਵਲ ਬਣ ਰਹੇ ਨੇ, ਹੈ ਨਾ? ਅੱਛਾ, ਇਹ ਤੁਸੀਂ ਚਾਵਲ ਦੇਖੋ, ਚਾਵਲ ਦੀ ਕੁਆਲਿਟੀ ਵੀ ਜ਼ਰੂਰ ਦੇਖੋ।
ਚਾਵਲ ਬਣ ਰਹੇ ਆ। ਜੀਰਾ ਅੱਜ ਜੀਰਾ ਰਾਈਸ ਬਣ ਰਹੇ ਆ।
ਅੱਛਾ।
ਐਂਡ ਕੜੀ ਸਾਡੀ ਰੋਜ਼ ਹੁੰਦੀ ਹੈ ਸਰ, ਕੜੀ ਦੀ ਸਾਡੀ ਸਪੈਸ਼ਲਿਟੀ ਹੈ।
ਹੂੰ ਹੂੰ ਹੂੰ
ਅੱਜ ਸਬਜ਼ੀ ਵਿੱਚ ਹੈ ਪਾਲਕ ਪਨੀਰ ਬਣ ਰਿਹਾ ਐਂਡ ਕੋਫਤੇ ਬਣੇ ਹੈ।
ਅੱਛਾ। ਅੱਛਾ।
ਜੀ, ਇਹ ਬਿਲਕੁਲ ਤਰੀ ਵਾਲੇ ਕੋਫਤੇ, ਜਿੱਦਾਂ ਘਰ ਲੋਕ ਅਸੀਂ ਲੋਕ ਖਾਂਦੇ ਹਾਂ।
ਹੂੰ, ਇਹ ਮਤਲਬ ਘਰ ਦੇ ਵਿੱਚ ਬਣਦਾ ਹੈ, ਉਹ ਜਿਹੀ ਕੁਆਲਿਟੀ ਜਿਹੜੀ ਹੈ ਉਹ ਤੁਸੀਂ ਦਿੰਦੇ ਹੋ।
ਟੇਸਟ ਉਹਦੀ ਹੀ ਕੁਆਲਿਟੀ ਬਿਲਕੁਲ ਸੇਮ ਸਰ। ਇਹ ਕੜੀ ਦੀ ਥਿਕਨੈਸ ਦੇਖੋ ਤੁਸੀਂ।
ਅੱਛਾ, ਵਾਹ। ਅੱਛਾ, ਇੰਨੀ ਇੰਨੀ ਥਿਕਨੈਸ ਮੈਂ ਨਹੀਂ ਦੇਖੀ ਵੈਸੇ ਢਾਬੇ ਦੇ ਉੱਤੇ ਕਿਸੇ ਵੀ।
ਜੀ, ਇਹ ਬਿਲਕੁਲ ਹਾਂ ਆਪ ਬਿਲਕੁਲ ਪਕੌੜਿਆਂ ਵਾਲੀ ਕੜੀ ਹੈ, ਆਲੂ ਪਿਆਜ਼ ਮਿਕਸ ਪਕੌੜੇ ਹੁੰਦੇ ਆ।
ਹੂੰ
ਤੇ ਟੇਸਟ ਤੁਸੀਂ ਦੇਖੋਗੇ, ਮਤਲਬ ਹਰ ਕੋਈ ਗਾਹਕ ਕਹਿ ਕੇ ਜਾਂਦਾ ਕਿ ਨਹੀਂ, ਵਾਕਈ ਬਹੁਤ ਵਧੀਆ ਘਰ ਵਾਲੀ ਚੀਜ਼ ਹੈ।
ਹੂੰ, ਅੱਛਾ, ਤੁਸੀਂ ਜੈਨੂਅਨ ਪ੍ਰਾਈਸ ਵੀ ਬੜੇ ਜੈਨੂਅਨ ਨੇ।
ਐਂਡ
ਪ੍ਰਾਈਸ ਕੀ ਕੀ ਨੇ?
ਬਹੁਤ ਜ਼ਿਆਦਾ ਸਰ। ਬੇਸਿਕ ਥਾਲੀ ਜਿਹੜੀ ਹੈ ਸਾਡੀ ਸਟਾਰਟ ਹੋ ਜਾਂਦੀ ਹੈ 50 ਰੁਪਏ ਤੋਂ, ਚਾਰ ਰੋਟੀ ਨਾਲ ਦਾਲ ਲੈ ਲਓ, ਸਬਜ਼ੀ ਲੈ ਲਓ, ਕੁਝ ਵੀ, 50 ਰੁਪਏ ਥਾਲੀ ਹੈ।
ਅੱਛਾ। ਅੱਛਾ, 50 ਰੁਪਏ ਦੇ ਵਿੱਚ ਅੱਜ ਕੱਲ ਤਾਂ ਮੇਰੇ ਖਿਆਲ ਨਾਲ ਕੁਲਫੀਆਂ ਨਹੀਂ ਆਉਂਦੀਆਂ, ਤੁਸੀਂ ਰੋਟੀ ਪ੍ਰੋਵਾਈਡ ਕਰਾਈ ਜਾ ਰਹੇ ਹੋ, ਉਹ ਵੀ ਘਰ ਦੀ।
ਬਿਲਕੁਲ ਸਰ, ਘਰ ਦੀ ਬਣੀ, ਫਾਈਬਰ ਵਾਲਾ ਆਟਾ, ਸਲਾਦ ਹੁੰਦਾ ਨਾਲ, ਚਟਨੀ ਸਾਡੀ ਬਹੁਤ ਸਪੈਸ਼ਲ ਹੈ।
ਹੂੰ ਹੂੰ
ਚਟਨੀ ਅਸੀਂ ਨਾਲ ਦਿੰਦੇ ਹਾਂ, ਤਕਰੀਬਨ ਰੋਜ਼ ਹੀ ਬਣਦੀ ਹੈ, ਕਦੇ ਕਦਾਰੇ ਹੁੰਦਾ, ਬੱਚੇ ਛੋਟੇ ਆ ਮੇਰੇ ਵੀ, ਤੇ ਕਦੇ ਹੁੰਦਾ ਕਿ ਮਿਸ ਹੋ ਜਾਏ ਚਟਨੀ, ਨਹੀਂ ਤੇ ਰੋਜ਼ ਹੀ ਹੁੰਦੀ ਹੈ ਸਰ।
ਹਾਂ।
ਪੰਜਾਬੀ ਕਿਚਨ ਦੀ ਸਪੈਸ਼ਲ ਚਟਨੀ ਹੁੰਦੀ ਹੈ।
ਹੂੰ ਹੂੰ
ਤੇ ਪਰਾਂਠਾ ਹੈ, ਪਰਾਂਠਾ 20 ਰੁਪਏ ਤੋਂ ਸ਼ੁਰੂ ਹੈ ਜੀ।
ਅੱਛਾ।
ਆਲੂ ਵਾਲਾ ਪਰਾਂਠਾ, ਭਰਵਾਂ ਪਰਾਂਠਾ ਹੁੰਦਾ ਹੈ, 20 ਰੁਪਏ ਤੋਂ ਸ਼ੁਰੂ ਕਰ ਦਈਦਾ ਹੈ।
ਹੂੰ ਅੱਛਾ, ਗਰਮੀ ਦੇ ਦਿਨ ਨੇ, ਗਰਮੀ ਦੇ ਦਿਨ ਵਿੱਚ ਲੋਕੀ ਲੱਸੀ ਬਹੁਤ ਮੰਗਦੇ ਨੇ। ਤੁਸੀਂ ਲੱਸੀ ਦਿੰਦੇ ਹੋ?
ਜੀ, 10 ਰੁਪਏ ਗਲਾਸ ਲੱਸੀ, 10 ਰੁਪਏ ਗਲਾਸ ਲੱਸੀ ਹੈ ਜੀ।
ਲੱਸੀ ਕੀ ਕਿੰਨੇ ਰੁਪਏ ਗਲਾਸ? ਅੱਛਾ, 10 ਰੁਪਏ ਦੀ ਲੱਸੀ ਤੁਸੀਂ ਦੇ ਰਹੇ ਹੋ।
ਬਿਲਕੁਲ ਬਿਲਕੁਲ।
ਅੱਛਾ, ਦੇਖੋ, 10 ਰੁਪਏ ਦੀ ਲੱਸੀ ਮੈਨੂੰ ਨਹੀਂ ਲੱਗਦਾ ਇੱਥੇ ਪੰਜਾਬ ਦੇ ਵਿੱਚ ਕਿਤੇ ਮਿਲਦੀ ਹੋਵੇਗੀ।
ਦੇਖੋ, ਔਰ ਅਗਰ ਮਿੱਠੀ ਲੱਸੀ, ਜਿਵੇਂ ਅੱਜ ਕੱਲ ਬਹੁਤ ਹੈ ਇੱਥੇ ਨਾ, ਨਹਿਰ ਤੇ ਅਗਰ ਅਸੀਂ ਜਾਈਏ, 5 ਰੁਪਏ ਗਲਾਸ ਨਿੰਬੂ ਪਾਣੀ।
ਹੂੰ
ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਕਿੱਦਾਂ ਵਾਰਾ ਕਿੱਦਾਂ ਖਾ ਜਾਂਦਾ ਹੈ?
ਹੂੰ
ਤੇ ਉਹ ਕਹਿੰਦੇ ਕਿ ਫਿਰ ਉਹਨਾਂ ਨੇ ਖੁਦ ਦੱਸਿਆ ਸੀ ਸਕਰੀਨ ਪਾਉਂਦੇ ਆ। ਮੈਂ ਸੁਣ ਕੇ ਸ਼ੌਕ, ਔਰ ਲੋਕੀ ਇੰਨੇ ਕ੍ਰੇਜ਼ੀ ਹੋ ਕੇ ਪੀਂਦੇ ਐ ਸਭ ਕੁਝ। ਸਾਨੂੰ ਕਹਿੰਦੇ ਕਿ 10 ਰੁਪਏ ਗਲਾਸ ਦੀ ਲੱਸੀ ਮਹਿੰਗੀ ਹੈ, ਤੁਹਾਡੀ ਪਤਲੀ ਹੈ, ਇਹ ਉਹ। ਮੈਂ ਕਿਹਾ ਦੇਖੋ, ਠੰਡਕ ਹੈ, ਠੰਡਾ ਕਰਕੇ ਫ੍ਰਿਜ ਵਿੱਚ ਰੱਖ ਕੇ ਠੰਡਾ ਕਰਕੇ ਤੁਹਾਨੂੰ ਦੇ ਰਹੇ ਹਾਂ ਔਰ ਚੀਨੀ ਪਾ ਕੇ ਅਸੀਂ ਦਿੰਦੇ ਹਾਂ, ਸ਼ੱਕਰ ਪਾ ਕੇ ਦੇਈਦੀ ਹੈ, ਕੋਈ ਸਕਰੀਨ ਵਗੈਰਾ ਕੁਝ ਐਸਾ ਕੈਮੀਕਲ ਨਹੀਂ ਯੂਜ਼ ਕੀਤਾ ਜਾਂਦਾ ਸਾਡੇ ਵੱਲੋਂ। ਹਰ ਚੀਜ਼ ਪਿਓਰਿਟੀ ਦੇ ਨਾਲ, ਇੱਕ ਇਮਾਨਦਾਰੀ ਦੇ ਨਾਲ ਅਸੀਂ ਇੱਥੇ ਜਿਹੜੀ ਹੈ ਸਰਵ ਕਰਦੇ ਹਾਂ। ਪਰ ਫਿਰ ਵੀ ਗਾਹਕ ਪਤਾ ਨਹੀਂ ਇੱਕ ਵਾਰੀ ਖਾ ਕੇ ਜਾਂਦਾ, ਮੁੜ ਕੇ ਕਹਿੰਦਾ ਘਰ ਵਾਲੀ ਚੀਜ਼ ਤਾਂ ਘਰ ਹੀ ਬਣਾ ਲਾਂਗੇ।
ਹੂੰ, ਬਿਲਕੁਲ ਬਿਲਕੁਲ। ਅੱਛਾ, ਲੋਕ ਕਹਿੰਦੇ ਨੇ ਕਿ ਬਈ ਕਿ ਤੁਸੀਂ ਕਹਿ ਰਹੇ ਹੋ ਕਿ ਜੈਨੂਅਨ ਚੀਜ਼ ਅਸੀਂ ਦਈਦੀ ਹੈ, ਤਾਂ ਲੋਕ ਕਦੀ ਕਦੀ ਕਹਿ ਦਿੰਦੇ ਨੇ ਕਿ ਬਈ ਲੱਸੀ ਦਾ ਵੀ ਰੇਟ 10 ਰੁਪਏ ਰੇਟ ਵੀ ਜ਼ਿਆਦਾ ਹੈਗਾ ਹੈ, ਪਰ ਮੈਨੂੰ ਨਹੀਂ ਲੱਗਦਾ ਅੱਜ ਕੱਲ 10 ਰੁਪਏ ਕੋਈ ਵਿਅਕਤੀ ਖਰਚਣ ਵੇਲੇ ਸੋਚਦਾ ਹੋਵੇਗਾ।
ਜੀ।
10 ਰੁਪਏ ਤਾਂ ਇੰਜ ਹੀ ਜਾ ਕੇ ਬੰਦਾ ਕਰ ਦਿੰਦਾ।
ਸੋਚਦਾ ਪਰ ਪਤਾ ਨਹੀਂ ਸਰ ਕਿ ਇਸ ਪਤਾ ਨਹੀਂ ਏਰੀਏ ਦਾ ਹਿਸਾਬ ਹੈ ਜਾਂ ਕੁਝ ਐਨਾ ਨਹੀਂ ਪਤਾ ਆਪਾਂ ਨੂੰ, ਲੇਕਿਨ ਜੋ ਸੇਲ ਹੈ ਸਾਡੀ ਬਹੁਤ ਜ਼ਿਆਦਾ ਘਟ ਚੁੱਕੀ ਹੈ। ਰੀਜ਼ਨ ਮੈਨੂੰ ਨਹੀਂ ਸਮਝ ਆ ਰਿਹਾ।
ਲੈ ਅਸੀਂ ਪੁੱਛਦੇ ਹਾਂ ਲੋਕਾਂ ਨੂੰ, ਰੇਟ ਦਾ ਹੀ ਕਿਹਾ ਜਾਂਦਾ ਕਿ ਹਾਂਜੀ, ਰੇਟ ਤੁਹਾਡੇ ਬਹੁਤ ਜ਼ਿਆਦਾ ਹੈ, ਪਰ ਮੈਂ ਇਸ ਤੋਂ ਘੱਟ ਰੇਟ ਸਰ ਦੇ ਨਹੀਂ ਸਕਦੀ। ਇਹ ਵੀ ਇੱਕ ਤਰ੍ਹਾਂ ਨਾਲ ਸੇਵਾ ਦੇ ਹਿਸਾਬ ਨਾਲ ਕਰੀਦਾ ਆ।
ਨਹੀਂ, ਬਿਲਕੁਲ ਬਿਲਕੁਲ, ਬੜਾ ਬੜਾ ਜੈਨੂਅਨ ਰੇਟ ਹੈ। ਮੈਂ ਰੇਟ ਵੀ ਜ਼ਰੂਰ ਦਿਖਾਊਂਗਾ, ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਇਹ ਰੇਟ ਲਿਸਟ ਜਿਹੜੀ ਹੈ ਉਹ ਲੱਗੀ ਹੈ, ਉਹ ਜ਼ਰੂਰ ਦਿਖਾ ਦੇਵੇ ਕਿ ਕਿੰਨਾ ਕੁ ਜੈਨੂਅਨ ਅਤੇ ਸਸਤਾ ਪ੍ਰਾਈਸ ਜਿਹੜਾ ਹੈ ਉਹ ਇਸ ਢਾਬੇ ਦੇ ਵਿੱਚ ਮਿਲਦਾ ਹੈ।
ਅਜੀ
ਇੰਨਾ ਕੁ ਸਸਤਾ ਹੈ ਕਿ ਤੁਸੀਂ ਇਹ ਚੀਜ਼ਾਂ ਜਿਹੜੀਆਂ ਟੌਫੀ ਲੈਣ ਜਾਂਦੇ ਹੋ ਜਾਂ ਫਿਰ ਤੁਸੀਂ ਕੁਰਕੁਰੇ ਲੈਣ ਜਾਂਦੇ ਹੋ, ਉਹ ਚੀਜ਼ਾਂ ਜਦੋਂ ਖਾਈਦਾ ਸਾਡਾ ਪੇਟ ਖਰਾਬ ਹੁੰਦਾ ਹੈ, ਸਰੀਰ ਦੇ ਵਿੱਚ ਕੋਈ ਕਿਸੇ ਨਾ ਕਿਸੇ ਤਰੀਕੇ ਦੀ ਬਿਮਾਰੀ ਲੱਗਦੀ ਹੈ। ਪਰ ਜੇਕਰ ਤੁਸੀਂ ਉਸ ਦੇ ਬਜਾਏ ਇਹ ਖਾਣਾ, ਘਰ ਦਾ ਬਣਿਆ ਖਾਣਾ ਖਾਓਗੇ ਤਾਂ ਸਰੀਰ ਦੇ ਵਿੱਚ ਜਾਨ ਵੀ ਆਵੇਗੀ ਅਤੇ ਉਹ ਫੀਲ ਵੀ ਆਵੇਗਾ ਕਿ ਬਈ ਘਰ ਦਾ ਖਾਣਾ ਖਾਇਆ ਹੈ, ਕੋਈ ਬਾਹਰਲਾ ਕੋਈ ਹਾਈਜੀਨਿਕ ਖਾਣਾ ਨਹੀਂ ਖਾਇਆ ਹੈਗਾ। ਅੱਛਾ, ਮੈਂ ਹੁਣ ਇਹ ਢਾਬੇ ਦੀ ਕਹਾਣੀ ਜਾਣਨਾ ਚਾਹੂੰਗਾ, ਕਿਵੇਂ ਕੰਪਿਊਟਰ ਤੇ ਹੱਥ ਚਲਾਉਣ ਵਾਲੇ ਢਾਬੇ ਦੇ ਵਿੱਚ ਜਿਹੜਾ ਹੈ ਉਹ ਤਬਦੀਲ ਹੋਇਆ, ਕਿਵੇਂ ਢਾਬਾ ਖੋਲ੍ਹਣਾ ਪੈ ਗਿਆ, ਉਸ ਤੱਕ ਮੈਂ ਕਹਾਣੀ ਜ਼ਰੂਰ ਸੁਣੂੰਗਾ। ਕੈਮਰਾਮੈਨ ਨੂੰ ਜ਼ਰੂਰ ਕਹੂੰਗਾ ਅੰਦਰ ਆ ਜਾਵੇ ਤਾਂ ਕਿ ਅਸੀਂ ਅੰਦਰ ਬਹਿ ਕੇ ਆਰਾਮ ਦੇ ਨਾਲ ਜਿਹੜੀ ਹੈ ਉਹ ਗੱਲਬਾਤ ਕਰਾਂ।
ਮੋਸਟ welcome ਜੀ।
ਮੈਂ ਗੱਲ ਕਰ ਰਿਹਾ ਸੀਗਾ ਢਾਬੇ ਦੀ ਸ਼ੁਰੂਆਤ, ਇਸ ਰਸੋਈ ਦੀ ਸ਼ੁਰੂਆਤ ਕਿਵੇਂ ਹੋਈ, ਕੀ ਕਾਰਨਾਂ ਕਾਰਨ ਉਹਨਾਂ ਨੂੰ ਰਸੋਈ ਦੀ ਸ਼ੁਰੂਆਤ ਕਰਨੀ ਪਈ, ਉਸ ਬਾਰੇ ਵੀ ਗੱਲਬਾਤ ਅਸੀਂ ਜ਼ਰੂਰ ਕਰਾਂਗੇ। ਮੈਮ, ਕੰਪਿਊਟਰ ਤੇ ਹੱਥ ਚੱਲਣ ਵਾਲੇ ਅੱਜ ਰਸੋਈ ਦੇ ਵਿੱਚ ਪਰੌਠੇ ਵੇਲ ਰਹੇ ਨੇ, ਇਹ ਸ਼ੁਰੂਆਤ ਕਿਵੇਂ ਕੀਤੀ ਤੁਸੀਂ? ਮਨ ਦੇ ਵਿੱਚ ਕੀ ਖਿਆਲ ਆਇਆ ਜਾਂ ਫਿਰ ਅਜਿਹੀ ਕਿਹੜੀ ਚੀਜ਼ ਹੋਈ ਜਿਸ ਕਾਰਨ ਤੁਹਾਨੂੰ ਰਸੋਈ ਸ਼ੁਰੂ ਕਰਨੀ ਪਈ?
ਹਾਂਜੀ ਸਰ, ਇਹ ਡਿਜ਼ਾਈਨਰ ਸੀਗੇ ਐਂਡ ਮੈਂ ਟੀਚਰ ਸੀ ਤੇ ਸ਼ੁਰੂਆਤ ਇਸ ਤਰ੍ਹਾਂ ਹੀ ਕਿ ਜਿਸ ਤਰ੍ਹਾਂ ਜੌਬ ਦੇ ਵਿੱਚ ਉਹਨਾਂ ਕੁਝ ਨਹੀਂ ਬਚਦਾ ਜਿਸ ਔਰ ਸਭ ਤੋਂ ਵੱਡੀ ਗੱਲ, ਚਲੋ ਬਚਦਾ ਫਿਰ ਵੀ ਠੀਕ ਹੈ, ਹੌਲੀ ਹੌਲੀ ਪੈਕੇਜ ਅੱਛਾ ਹੋ ਜਾਂਦਾ ਹੈ ਨਾ, ਮੇਰਾ ਹੋ ਵੀ ਗਿਆ ਸੀ। ਲੇਕਿਨ ਪਹਿਲਾਂ ਇੱਕ ਬੇਟਾ ਸੀ, ਫਿਰ ਦੋ ਬੇਟੇ ਹੋਣ ਦੇ ਨਾਲ ਦਿੱਕਤ ਕਾਫੀ ਆ ਗਈ, ਘਰ ਕੋਈ ਹੈ ਨਹੀਂ ਸਾਂਭਣ ਵਾਲਾ। ਫਿਰ ਸੋਚਿਆ ਚਲੋ ਆਪਣਾ ਸੈਲਫ ਬਿਜ਼ਨਸ ਕਰਦੇ ਹਾਂ, ਸੈਲਫ ਇੰਪਲੋਇਡ ਹੁੰਦੇ ਹਾਂ। ਫਿਰ ਇਹੀ ਕੁਆਲਿਟੀ ਵੀ ਇਹੀ ਅਸੀਂ ਦੇ ਰਹੇ ਹਾਂ ਤੇ ਸੋਚਿਆ ਸਪੈਸ਼ਲਿਟੀ ਵੀ ਇਹੀ ਰੱਖੀ ਕਿ ਹੋਮਮੇਡ ਫੂਡ ਹੈ, ਮੈਨੂੰ ਬਣਾਉਣਾ ਅੱਛਾ ਆਉਂਦਾ, ਲੋਕੀ ਕਹਿੰਦੇ ਹੈ, ਘਰ ਦੇ ਕਹਿੰਦੇ ਹੈ ਕਿ ਤੂੰ ਖਾਣਾ ਬਹੁਤ ਅੱਛਾ ਬਣਾਉਂਦੀ ਹੈ, ਤੇ ਉਸੇ ਨੂੰ ਸਰ ਮੈਂ ਮਾਰਕੀਟ ਵਿੱਚ ਲੈ ਕੇ ਆਈ ਔਰ ਉਸੇ ਨੂੰ ਅਸੀਂ ਆਪਣਾ ਜੋ ਪ੍ਰੋਫੈਸ਼ਨ ਬਣਾਇਆ ਹੈਗਾ ਜੀ।
ਇਹ ਘਰ ਦੇ ਮੰਨ ਗਏ ਸੀਗੇ ਜਦੋਂ ਤੁਸੀਂ ਕਿਹਾ ਕਿ ਮੈਂ ਟੀਚਰ ਦੀ ਜੌਬ ਛੱਡ ਰਹੀ ਹਾਂ, ਆਹ ਕਰਨ ਲੱਗੇ ਹੈਗੇ ਆ, ਘਰ ਦੇ ਮੰਨ ਗਏ ਸੀਗੇ ਕਿ ਬਈ ਕੋਈ ਗੱਲ ਨਹੀਂ ਕਰੋ?
ਬਿਲਕੁਲ ਵੀ ਨਹੀਂ ਸਰ, ਕਾਫੀ ਟਫ ਰਿਹਾ ਹੈਗਾ ਇਹ, ਪਰਮਿਸ਼ਨ ਮਿਲ ਹੀ ਨਹੀਂ ਰਹੀ ਸੀ। ਦੇਖੋ ਵੱਡਿਆਂ ਦੀ, ਜੇ ਫਾਦਰ ਇਨ ਲਾਅ ਜਾਂ ਕੋਈ ਵੀ ਘਰ ਦੇ ਵਿੱਚ ਵੱਡੇ ਹੈਗੇ ਨੇ, ਹਸਬੈਂਡ ਵੀ ਨਹੀਂ ਐਗਰੀ ਹੁੰਦੇ ਸੀ ਪਹਿਲਾਂ, ਕਿੱਥੋਂ ਹੋਣਾ, ਨਹੀਂ ਹੋਣਾ ਹੈਗਾ ਤੇ। ਔਰ ਰਿਐਲਿਟੀ 'ਚ ਟਫ ਬਹੁਤ ਰਿਹਾ ਹੈਗਾ ਮੇਰੇ ਲਈ ਕਿ ਬੱਚਿਆਂ ਨੂੰ ਵੀ ਕਿਸ ਤਰ੍ਹਾਂ ਕਰਨਾ, ਕੈਰੀ ਔਨ ਕਿਸ ਤਰ੍ਹਾਂ ਕਰਾਂਗੇ, ਛੋਟੇ ਬੱਚੇ ਨੇ, ਉਹਨਾਂ ਨੇ ਕਿਸ ਤਰ੍ਹਾਂ ਸੰਭਣਾ, ਬਹੁਤ ਔਖਾ ਰਿਹਾ ਸਰ। ਲੇਕਿਨ ਹੁਣ ਅਸੀਂ ਇਸ ਕੰਮ 'ਚ ਪੈ ਗਏ ਹਾਂ ਤੇ ਚਲੋ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਂਭ ਰਹੇ ਹਾਂ, ਆਪਣਾ ਬਿਜ਼ਨਸ ਕਰ ਰਹੇ ਹਾਂ। ਹੁਣ ਸਾਰਿਆਂ ਨੂੰ ਇਹ ਚੀਜ਼ ਪਤਾ ਲੱਗ ਵੀ ਗਈ ਕਿ ਅਸੀਂ ਇਹੀ ਕੰਮ ਕਰਨਾ ਹੈ ਤੇ ਇਸੇ ਕੰਮ ਦੇ ਵਿੱਚ ਅਸੀਂ ਹੈਗੇ ਹਾਂ।
ਤੇ ਬਾਈ ਜੀ, ਕੰਪਿਊਟਰ ਦੇ ਉੱਤੇ ਹੱਥ ਚੱਲਦੇ ਸੀ ਪਹਿਲਾਂ, ਹੁਣ ਰਸੋਈ ਦੇ ਵਿੱਚ ਹੱਥ ਚੱਲ ਰਹੇ ਨੇ?
ਬਿਲਕੁਲ ਚੱਲਦੇ ਪਏ ਜੀ।
ਚਲਾਉਣੇ ਪੈਂਦੇ ਨੇ ਤੇ ਫਰਕ ਪੈਂਦਾ ਹੈ ਕਿ ਬਈ ਪਹਿਲਾਂ ਕੰਪਿਊਟਰ ਦੇ ਤੇ ਹੁਣ ਕਦੀ ਕਦੀ ਪਰੌਠੇ ਵੀ ਬਣਾਉਣੇ ਪੈ ਜਾਂਦੇ ਨੇ?
ਦੇਖੋ, ਟਾਈਮ ਟਾਈਮ ਦੀ ਗੱਲ ਸੀ ਕਿ ਉਹ ਟਾਈਮ ਸੀਗਾ ਕਿ ਕੰਪਿਊਟਰ 'ਤੇ ਕੰਮ ਕਰਕੇ, ਆਪਣੀ ਕਮਾਈ ਕਰਕੇ ਅਤੇ ਰੋਟੀ ਖਾਣੀ, ਅਤੇ ਇੱਕ ਹੁਣ ਟਾਈਮ ਨੇ ਬਦਲਤਾ, ਕਰੋਨਾ ਵੀ ਆਇਆ, ਕਰੋਨਾ ਨੇ ਵੀ ਥੋੜ੍ਹਾ ਜਿਹਾ ਬਦਲਤਾ ਸਾਨੂੰ, ਅਤੇ ਕਰੋਨਾ ਦੇ ਦੌਰਾਨ ਜਿਹੜੀ ਆ ਸਾਨੂੰ ਚੇਂਜਿਸ ਲਿਆਉਣੀ ਪਈਆਂ, ਅਸੀਂ ਆਪ ਲਿਆਂਦੀਆਂ, ਥੋੜ੍ਹੀ ਸਾਨੂੰ ਲਿਆਉਣੀਆਂ ਪੈ ਗਈਆਂ। ਕਿਵੇਂ ਕਿ ਜਿਵੇਂ ਕਿ ਹੁਣ ਕਰੋਨਾ ਟਾਈਮ ਦੇ ਵਿੱਚ ਲੋਕਾਂ ਨੂੰ ਰੋਟੀ ਦੀ ਬੜੀ ਦਿੱਕਤ ਹੋਈ ਅਤੇ ਅਸੀਂ ਪ੍ਰੋਵਾਈਡ ਕੀਤੀਆਂ। ਪ੍ਰੋਵਾਈਡ ਕਿੱਦਾਂ ਕੀਤੀਆਂ ਕਿ ਜਿਵੇਂ ਕਿ ਆਪਾਂ ਹੋਸਪਿਟਲ ਦੇ ਵਿੱਚ ਕਿਸੇ ਨੂੰ ਜਾਣ ਨਹੀਂ ਦਿੰਦੇ ਸੀਗੇ, ਅਤੇ ਹੋਸਪਿਟਲ ਦੇ ਵਿੱਚ ਇਹ ਹੁੰਦਾ ਸੀਗਾ ਕਿ ਰੋਟੀ ਚਾਹੀਦੀ ਹੁੰਦੀ ਸੀਗੀ ਪੇਸ਼ੈਂਟ ਨੂੰ ਜਾਂ ਪੇਸ਼ੈਂਟ ਦੇ ਨਾਲ ਜਿਹੜਾ ਆਉਂਦਾ ਹੁੰਦਾ ਉਹਨੂੰ, ਕਿਉਂਕਿ ਆਉਣ ਨਾ ਜਾਣ ਦਾ ਬੰਦ ਕੀਤਾ ਹੋਇਆ ਸੀ ਸਾਰਾ ਕੁਛ। ਅਤੇ ਫਿਰ ਅਸੀਂ ਆਪਣੇ ਘਰੋਂ ਡਿਲੀਵਰੀ ਕੀਤੀ ਸਾਰੇ ਪੇਸ਼ੈਂਟਸ ਨੂੰ, ਪੇਸ਼ੈਂਟ ਦੇ ਨਾਲ ਵਾਲਿਆਂ ਨੂੰ ਟਿਫਨ ਸਰਵਿਸ ਦਾ ਕੰਮ ਸ਼ੁਰੂ ਕੀਤਾ। ਉਸ ਦੌਰਾਨ ਫਿਰ ਅਸੀਂ ਇਸ ਲਾਈਨ ਦੇ ਵਿੱਚ ਹੀ ਉਹਨੂੰ ਕੰਮ ਨੂੰ ਵਧਾਇਆ।
ਹੁਣ ਘਰ ਦੇ ਤੁਹਾਡੇ ਮੰਨ ਗਏ ਸੀਗੇ, ਕਹਿਣ ਲੱਗ ਪਏ ਸੀ ਕਿ ਬਈ ਆਹ ਕੰਮ ਛੱਡਣ ਲੱਗੇ ਹੋ, ਇੱਕ ਅੱਛੀ ਸੈਲਰੀ, ਇੱਕ ਅੱਛਾ ਪੈਕੇਜ ਛੱਡ ਕੇ ਤੁਸੀਂ ਹੁਣ ਨਵੇਂ ਸਿਰੇ ਤੋਂ ਸ਼ੁਰੂਆਤ ਕਰਨ ਲੱਗੇ ਹੋ, ਘਰ ਦੇ ਮੰਨ ਗਏ ਸੀਗੇ ਸ਼ੁਰੂਆਤ ਦੇ ਵਿੱਚ?
ਦੇਖੋ, ਉਹਨਾਂ ਦਾ ਘਰਦਿਆਂ ਦਾ ਤਾਂ ਬਸ ਇਹ ਹੈ ਕਿ ਕੰਮ ਹੋਣਾ ਚਾਹੀਦਾ ਸੀਗਾ, ਬਟ ਸ਼ੁਰੂਆਤ ਦੇ ਵਿੱਚ ਉਹਨਾਂ ਨੂੰ ਇਸ ਚੀਜ਼ ਦੀ ਦਿੱਕਤ ਨਹੀਂ ਆਈ ਕਿ ਕੰਮ ਇਹ ਛੱਡ ਕੇ ਇਸ ਲਾਈਨ 'ਚ ਪੈ ਗਏ। ਕੰਮ ਦਾ ਨਹੀਂ ਸੀਗਾ, ਕੰਮ ਦਾ ਉਹਨਾਂ ਨੂੰ ਇਹ ਸੀਗਾ ਕਿ ਹਾਂ ਵੀ ਇੱਕ ਕੰਪਿਊਟਰ ਜੋਬ ਜਿਹੜੀ ਸੁੱਕੀ ਹੈ, ਬੰਦਾ ਆਰਾਮ ਨਾਲ ਘਰ ਬਹਿ ਕੇ, ਆਫਿਸ ਬਹਿ ਕੇ ਕੰਮ ਕਰਦਾ ਪਿਆ, ਉਹ ਇੱਕ ਢਾਬੇ ਲਾਈਨ ਦੇ ਵਿੱਚ ਆਉਣਾ ਚਾਹੁੰਦਾ ਵਾ। ਉਹ ਟਾਈਮ ਉਹ ਥੋੜ੍ਹਾ ਜਿਹਾ ਉਹਨਾਂ ਨੂੰ ਪਿੰਚ ਹੋਇਆ ਸੀਗਾ ਕਿ ਹਾਂ ਵੀ ਇੱਕ ਥੋੜ੍ਹੀ ਰੈਪੂਟੇਸ਼ਨ ਥੋੜ੍ਹੀ ਡਾਊਨ ਜਿਹੀ ਹੋ ਜਾਂਦੀ ਹੈ, ਲੇਕਿਨ ਬਸ ਹੋਰ ਅਦਰਵਾਈਜ਼ ਕੁਛ ਨਹੀਂ ਇਹਨਾਂ ਨੂੰ ਇੱਦਾਂ।
ਤੁਸੀਂ ਕਹਿ ਰਹੇ ਹੋ ਕਿ ਬਈ ਇੱਕ ਸਮਾਂ ਆਇਆ ਜਿਸ ਕਾਰਨ ਸਾਨੂੰ ਲੱਗਾ ਕਿ ਨਹੀਂ, ਇੱਧਰ ਆਉਣਾ ਚਾਹੀਦਾ ਹੈ ਅਤੇ ਪੈਸੇ ਵੀ ਇੱਧਰ ਹੁਣ ਬਣ ਜਾਂਦੇ ਨੇ, ਜਿਵੇਂ ਜਿੰਨਾ ਪੈਸਾ ਪਹਿਲਾਂ ਬਣਦਾ ਸੀਗਾ ਜਾਂ ਫਿਰ ਜਿੰਨਾ ਬਚਦਾ ਸੀਗਾ, ਉਸ ਤੋਂ ਬਾਅਦ ਬਚਦੇ ਨੇ ਇਸ ਲਾਈਨ ਦੇ ਵਿੱਚ?
ਹਾਂ, ਪੈਸੇ ਤਾਂ ਬਣ ਜਾਂਦੇ, ਲੇਕਿਨ ਇਹਦੇ 'ਚ ਥੋੜ੍ਹੀ ਜਿਹੀ ਨਾ ਬਸ ਫਰਕ ਇੰਨਾ ਹੈ ਕਿ ਇਹਦੇ ਵਿੱਚ ਉੱਥੇ ਸਾਡੀ ਜੋਬ ਹੁੰਦੀ ਸੀ, ਜਿੱਦਾਂ ਮੰਨ ਲਓ ਆਰਾਮ ਨਾਲ 10 ਵਜੇ ਗਏ, ਸ਼ਾਮੀ 5 ਵਜੇ ਆ ਗਏ ਜਾਂ 6-7 ਵਜੇ ਤੱਕ ਕੰਮ ਕਰਕੇ ਵਾਪਸ ਆ ਗਏ। ਲੇਕਿਨ ਇਹਦੇ ਵਿੱਚ ਡਿਊਟੀ ਸਾਡੀ ਵੱਧ ਗਈ ਹੈ। ਸਵੇਰੇ ਸਵੇਰੇ 8 ਵਜੇ ਆਈਦਾ, 9 ਵਜੇ ਸਰਵਿਸ ਸ਼ੁਰੂ ਕਰ ਦਈ, 9 ਵਜੇ ਤੋਂ ਲੈ ਕੇ ਰਾਤੀ 9 ਵਜੇ ਤੱਕ 12 ਘੰਟੇ, ਅਤੇ ਫਿਰ ਇੱਕ ਘੰਟਾ ਫਿਰ ਬੰਦ ਕਰਨ ਵਾਲੇ, ਮਤਲਬ ਕਿ 13-14 ਘੰਟੇ ਡਿਊਟੀ ਹੋ ਗਈ ਇੱਥੇ। ਡਿਊਟੀ ਡਬਲ ਹੋ ਗਈ ਸਾਡੀ, ਇਹਦੇ ਵਿੱਚ ਮਿਹਨਤ ਸਖਤ ਹੋ ਗਈ ਸਾਡੀ ਇਹ ਚੀਜ਼।
ਬੱਚੇ ਨੂੰ ਮੈਮ ਕਿਵੇਂ ਮੈਨੇਜ ਕਰਦੇ ਹੋ ਤੁਸੀਂ? ਸਾਰੀ ਦਿਹਾੜੀ ਤਾਂ ਤੁਹਾਡਾ ਇੱਥੇ ਰਹਿੰਦਾ ਹੈਗਾ ਵਾ ਢਾਬੇ ਦੇ ਉੱਤੇ, ਬੱਚੇ ਦੀ ਪੜ੍ਹਾਈ, ਬੱਚੇ ਨੂੰ ਲੈ ਕੇ ਜਾਣਾ ਆਉਣਾ, ਇਹ ਬਾਹਰ ਇੱਕ ਹੁੰਦਾ ਸੀ ਜਦੋਂ ਤੁਸੀਂ ਟੀਚਰ ਸੀਗੇ ਐਜ਼ ਇੱਕ ਸਮੇਂ 'ਤੇ ਛੁੱਟੀ ਹੋ ਜਾਂਦੇ ਸੀ, ਬੱਚਾ ਜੇ ਕਹਿ ਵੀ ਦਿੰਦਾ ਸੀ ਕਿ ਮੰਮੀ ਮੈਂ ਇੱਥੇ ਘੁੰਮਣ ਜਾਣਾ, ਤੁਸੀਂ ਲੈ ਵੀ ਜਾਂਦੇ ਸੀਗੇ, ਤੇ ਹੁਣ ਮਤਲਬ ਉਸ ਚੀਜ਼ ਨੂੰ ਪ੍ਰੋਪਰ ਤੁਸੀਂ ਮੈਨੇਜ ਕਿਵੇਂ ਕਰਦੇ ਹੋ?
ਸਰ, ਉਹਦੇ ਲਈ ਮੈਂ ਇੱਕੋ ਹੀ ਗੱਲ ਕਹਾਂਗੀ, ਮੈਂ ਸਿੰਗਲ ਮਦਰ ਨਹੀਂ ਹਾਂ, ਹਸਬੈਂਡ ਮੇਰੇ ਨਾਲ ਨੇ ਔਰ ਇਹ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ ਤੇ ਪੂਰਾ ਮੇਰਾ ਸਾਥ ਦਿੰਦੇ ਆ। ਜਿਸ ਤਰ੍ਹਾਂ ਕਈ ਵਾਰੀ ਬੱਚੇ ਬਹੁਤ ਜਿੱਦ ਕਰਦੇ ਹੁੰਦੇ ਆ, ਵੈਸੇ ਤਾਂ ਬੱਚੇ ਚਲੋ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਸਿਆਣੇ ਆ, ਆਪਣੇ ਆਪ ਨੂੰ ਸਮਝ ਜਾਂਦੇ ਆ, ਲੇਕਿਨ ਕਈ ਵਾਰੀ ਬਹੁਤ ਜਿੱਦ ਕਰਦੇ ਆ, ਨਹੀਂ ਸਮਝਦੇ। ਹੁਣ ਵੀ ਫੋਨ ਆਇਆ, ਜਦੋਂ ਤੋਂ ਤੁਸੀਂ ਆਏ ਤਾਂ ਫੋਨ ਆਇਆ ਬੱਚਿਆਂ ਦਾ, ਮੰਮਾ ਇੱਦਾਂ ਕਰਕੇ ਲੜਾਈ ਹੋ ਗਈ। ਛੋਟਾ 5 ਸਾਲ ਦਾ, 6 ਸਾਲ ਦਾ ਹੁਣ ਹੋਇਆ ਹੈਗਾ, ਤੇ ਮੰਮਾ ਲੜਾਈ ਹੋ ਗਈ, ਤੁਸੀਂ ਆਓ। ਮੈਂ ਕਿਹਾ ਬੇਟੇ ਨਹੀਂ, ਹਾਲੇ ਨਹੀਂ ਮੈਂ ਆ ਸਕਦੀ। ਕਈ ਵਾਰੀ ਜਾਣਾ ਪੈਂਦਾ ਵੀ ਹੈ। ਹਸਬੈਂਡ ਬਹੁਤ ਸਾਥ ਦਿੰਦੇ ਨੇ। ਇੱਥੇ ਹੁਣੇ ਸਾਂਭਣ ਲੱਗ ਗਏ ਨੇ, ਪਹਿਲਾਂ ਇਹਨਾਂ ਦਾ ਨਹੀਂ ਪ੍ਰੋਫੈਸ਼ਨ ਸੀ, ਸਾਲ ਹੋ ਗਿਆ ਹੁਣ ਸਾਨੂੰ ਇੱਥੇ ਆਏ ਨੂੰ, ਹੁਣੇ ਸਾਂਭਣ ਲੱਗ ਪਏ ਨੇ। ਉਸ ਦੇ ਵਿੱਚ ਮੈਨੂੰ ਆਊਟਿੰਗ ਕਰਨ ਦਾ ਚਾਂਸ ਜਿਹੜਾ ਹੈ ਹੁਣ ਮਿਲ ਜਾਂਦਾ ਹੈ। ਪਹਿਲਾਂ ਪਹਿਲਾਂ ਸਰ ਬਹੁਤ ਔਖਾ ਰਿਹਾ ਸੀ, ਜੋ ਇਸ ਪ੍ਰੋਫੈਸ਼ਨ 'ਚ ਆਏ, ਰੋਡ 'ਤੇ ਖੜ੍ਹਨਾ। ਦੇਖੋ, ਅਸੀਂ ਬਾਹਰ ਸਫ਼ਰ ਕਰਦੇ ਰਹੀਏ, ਕਰਦੇ ਰਹੀਏ ਤਾਂ ਬੰਦਾ ਆਟੋਮੈਟਿਕ 100 ਤਰ੍ਹਾਂ ਦੀਆਂ ਪ੍ਰੋਬਲਮ ਹੋ ਜਾਂਦੀਆਂ। ਅਸੀਂ ਜਦੋਂ ਇੱਥੇ ਖੜ੍ਹੇ ਹੋਏ ਤਾਂ ਮਤਲਬ ਅਸੀਂ ਬਿਮਾਰ ਬਹੁਤ ਰਹੇ ਹਾਂ। ਡੇਢ ਦੋ ਮਹੀਨਾ ਅਸੀਂ ਇੰਨਾ ਬਿਮਾਰ, ਬੁਖਾਰ, ਇਹ ਵੋ, ਆਪਣਾ ਸਰੀਰ ਇੰਨਾ ਅਲਾਓ ਨਹੀਂ ਕਰਦਾ ਇਸ ਕੰਮ ਦੇ ਲਈ, ਲੇਕਿਨ ਹੌਲੀ ਹੌਲੀ ਹੈਬਚੁਅਲ ਹੋ ਜਾਂਦਾ ਹੈ। ਉਹ ਹੋਇਆ ਹੈ। ਮਿਹਨਤ ਬਹੁਤ ਹੈ, ਲੇਕਿਨ ਚਲੋ ਪਰਮਾਤਮਾ ਮਿਹਨਤ ਨੂੰ ਫਲ ਲਾਉਂਦਾ ਹੈ ਔਰ ਪਰਮਾਤਮਾ ਨੇ ਲਾਇਆ ਵੀ। ਸੋ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਜਿਵੇਂ ਲੋਕ ਡਰਦੇ ਬਹੁਤ ਆ ਔਰ ਜਿਵੇਂ ਇਸ ਕੰਮ ਦੇ ਲਈ ਸਾਨੂੰ ਬਹੁਤ ਲੋਕਾਂ ਨੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਲੇਕਿਨ ਫਿਰ ਵੀ ਕਾਫੀ ਲੋਕਾਂ ਨੇ ਕਿਹਾ ਕਿ ਕਿਸ ਕੰਮ ਦੇ ਵਿੱਚ ਤੁਸੀਂ ਪੈ ਗਏ, ਨਹੀਂ ਠੀਕ ਨਹੀਂ ਹੈਗਾ, ਲੇਕਿਨ ਹੁਣ ਉਹੀ ਖੜ੍ਹ ਕੇ ਸਮਾਈਲ ਕਰਕੇ ਜਾਂਦੇ ਨੇ ਕਿ ਚਲੋ ਵਧੀਆ ਹੈਗਾ ਕੰਮ।
ਲੋਕ ਆਉਂਦੇ ਨੇ, ਲੋਕਾਂ ਦਾ ਰਿਸਪੌਂਸ ਕਿਹੋ ਜਿਹਾ ਹੁੰਦਾ ਹੈ? ਦੋਨਾਂ ਤੋਂ ਪੁੱਛੂੰਗਾ, ਪਹਿਲਾਂ ਤੁਹਾਡੇ।
ਨਹੀਂ, ਰਿਸਪੌਂਸ ਤਾਂ ਲੋਕਾਂ ਦਾ ਠੀਕ ਆ। ਹੁਣ ਨਜ਼ਰੀਆ ਹਰੇਕ ਦਾ ਆਪਣਾ ਆਪਣਾ, ਆਪਾਂ ਕਿਸੇ ਨਜ਼ਰੀਏ ਨੂੰ ਕੁਛ ਕਹਿ ਨਹੀਂ ਸਕਦੇ, ਕਿਸੇ ਦਾ ਚੰਗਾ, ਕਿਸੇ ਦਾ ਮਾੜਾ, ਆਪਣੀ ਸੋਚ ਦੇ ਹਿਸਾਬ ਸਿਰ ਹੈ ਜੀ।
ਕਈ ਲੋਕੀ ਤਾਂ ਇਹ ਵੀ ਕਹਿੰਦੇ ਹੋਣੇ ਆ ਕਿ ਵਾਈਫ ਨੂੰ ਘਰੇ ਬਿਠਾਉਣਾ ਚਾਹੀਦਾ ਹੈ, ਰਸੋਈ ਦੇ ਵਿੱਚ ਬਾਹਰ ਖਾਣਾ ਬਣਾਉਣ ਨੂੰ ਲਾਇਆ ਹੋਇਆ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਕਹਿੰਦੇ।
ਇਹਨਾਂ ਨੂੰ ਕਿਵੇਂ ਤੁਸੀਂ ਟੈਕਲ ਕਿਵੇਂ ਕਰਦੇ ਹੋ?
ਦੇਖੋ, ਲਾਈਫ ਅੱਜ ਕੱਲ੍ਹ ਦਾ ਤੁਹਾਨੂੰ ਪਤਾ ਸਟਰਗਲ ਹੈਗੀ ਹੈ। ਸਟਰਗਲ ਦੇ ਵਿੱਚ ਤੁਸੀਂ ਕਹੋ ਸਿੰਗਲ ਬੰਦਾ ਮੈਂ ਰਾਈਸ ਕਰ ਲਵਾਂ ਤਾਂ ਉਹ ਤਾਂ ਬਹੁਤ ਮੁਸ਼ਕਲ ਹੈ। ਇਹ ਤਾਂ ਆਲਰੇਡੀ ਸਾਰੇ ਅੰਡਰਸਟੂਡ ਹੀ ਹੈ, ਲੇਕਿਨ ਹੁਣ ਜੇ ਆਪਾਂ ਦੋਨੇ ਰਲ ਮਿਲ ਕੇ ਨਹੀਂ ਚੱਲਾਂਗੇ ਤਾਂ ਫੈਮਿਲੀ ਅੱਗੇ ਨਹੀਂ ਗਰੋਥ ਕਰ ਪਾਏਗੀ।
ਆਖਰੀ ਮੈਂ ਸਵਾਲ ਮੇਰਾ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੋ ਸੋਚਦੇ ਨੇ ਕਿ ਬਈ ਆਹ ਚੀਜ਼ ਬੜੀ ਔਖੀ ਹੈ, ਇਹ ਨਹੀਂ ਕਰ ਹੋਣੀ, ਜਾਂ ਫਿਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇੱਕ ਸਮਾਂ ਆਇਆ ਸਾਨੂੰ ਜੌਬ ਬਦਲਣੀ ਪੈ ਗਈ ਤੇ ਉਸ ਤੋਂ ਬਾਅਦ ਅਸੀਂ ਸਟਰਗਲ ਕੀਤਾ ਤੇ ਹੁਣ ਇੱਥੇ ਹੈਗੇ ਆ, ਕੀ ਮੈਸੇਜ?
ਬਸ ਮੇਰੇ ਮਦਰ ਕਹਿੰਦੇ ਹੁੰਦੇ ਸੀਗੇ ਕਿ वो काम कौन सा है जो इंसान कर नहीं सकता? ਬੇਟੇ, ਇਨਸਾਨ ਹਰ ਕੰਮ ਕਰ ਸਕਦਾ ਹੈ। ਬਸ ਇੱਕ ਜੀਵਨ ਜ਼ਿੰਦਗੀ ਔਰ ਮੌਤ ਇਨਸਾਨ ਦੇ ਹੱਥ ਨਹੀਂ ਹੈ, ਬਾਕੀ ਇਨਸਾਨ ਸਭ ਕੁਝ ਕਰ ਸਕਦਾ ਹੈ। ਸੋ ਉਹ ਮੈਂ ਵੀ ਕੀਤਾ, ਆਪਣੇ ਮਦਰ ਦੇ ਜੋ ਕਹਿਣੇ ਤੇ ਚੱਲੀ। ਮੈਨੂੰ ਹਰ ਵਕਤ ਉਹਨਾਂ ਦੀ ਯਾਦ ਰਹਿੰਦੀ ਹੈ। ਅੱਜ ਮੈਂ ਮਦਰ ਨੂੰ ਬਹੁਤ ਮਿਸ ਕਰ ਰਹੀ ਹਾਂ। ਉਹ ਹੁੰਦੇ ਤਾਂ ਮੈਨੂੰ ਬੁੱਕਲ ਚ ਲਾਉਂਦੇ, ਹੱਗ ਕਰਦੇ ਔਰ ਉਹਨਾਂ ਨੂੰ ਫਕਰ ਹੁੰਦਾ ਆਪਣੀ ਬੇਟੀ ਤੇ, ਬੇਟੀ ਨੇ ਨਾਮ ਰੋਸ਼ਨ ਕੀਤਾ ਆ ਤੇ ਸਭ ਕੁਝ ਅੱਛਾ ਹੈ ਸਰ, ਗੁੱਡ ਹੈ।
ਸ਼ੁਕਰੀਆ ਮੈਮ, ਸ਼ੁਕਰੀਆ ਬਾਈ ਜੀ, ਤੁਸੀਂ ਸਮਾਂ ਦਿੱਤਾ। ਤਾਂ ਪੰਜਾਬੀ ਕਿਚਨ ਜੋ ਚਲਾ ਰਹੇ ਨੇ, ਜੋ ਲੋਕਾਂ ਨੂੰ ਘਰ ਦਾ ਖਾਣਾ ਖਵਾ ਰਹੇ ਨੇ, ਇੱਕ ਵਾਰ ਤੁਸੀਂ ਵੀ ਇਸ ਕਿਚਨ ਦੇ ਵਿੱਚ ਜ਼ਰੂਰ ਆਓ ਅਤੇ ਇਹਨਾਂ ਦੇ ਹੱਥ ਦਾ ਖਾਣਾ ਖਾ ਕੇ ਜ਼ਰੂਰ ਜਾਓ ਅਤੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ ਕਿ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਇਹਨਾਂ ਦੀ ਕਹਾਣੀ, ਇਹਨਾਂ ਦਾ ਫੂਡ ਜਿਹੜਾ ਹੈ, ਜੇਕਰ ਤੁਸੀਂ ਟੇਸਟ ਨਹੀਂ ਕੀਤਾ, ਆ ਕੇ ਜ਼ਰੂਰ ਟੇਸਟ ਕਰੋ। ਮੈਨੂੰ ਤਾਂ ਬਹੁਤ ਸਹੀ ਲੱਗਾ ਹੈਗਾ। ਤੁਸੀਂ ਆਉਂਗੇ, ਤੁਹਾਡੇ ਕੀ ਰਿਵਿਊ ਨੇ, ਉਹ ਵੀ ਜ਼ਰੂਰ ਤੁਸੀਂ ਜਿਹੜਾ ਹੈ ਕਮੈਂਟ ਸੈਸ਼ਨ ਦੇ ਵਿੱਚ ਇੱਥੇ ਆ ਕੇ ਜ਼ਰੂਰ ਦੱਸਣਾ ਹੈ। ਕੈਮਰਾ ਅਫਸਰ ਪੰਕੇ ਦੇ ਨਾਲ Raju Gupta, Redbox TV, Jalandhar.